ਰਾਜਵੀਰ, ਅਸੀਂ ਜਾਣਦੇ ਹਾਂ ਤੂੰ ਅਰਾਮ ਕਰ ਰਿਹਾ ਹੈਂ, ਪਰ ਅਸੀਂ ਇਹ ਵੀ ਜਾਣਦੇ ਹਾਂ ਕਿ ਤੂੰ ਸੁਣ ਰਿਹਾ ਹੈ, ਸ਼ਾਇਦ ਕੰਨਾਂ ਨਾਲ ਨਹੀਂ ਪਰ ਦਿਲ ਨਾਲ, ਅਤੇ ਤੇਰਾ ਦਿਲ ਸ਼ੇਰ ਵਾਂਗ ਧੜਕ ਰਿਹਾ ਹੈ। ਤੂੰ ਆਮ ਬੰਦਾ ਨਹੀਂ ਹੈ ਰਾਜਵੀਰ, ਤੂੰ ਜੁਝਾਰੂ ਹੈ, ਹਰ ਇੱਕ ਪਲ ਇਹਦਾ ਗਵਾਹ ਹੈ। ਤੂੰ ਮੌਤ ਕੋਲੋਂ ਮੁੜ ਕੇ ਵਾਪਸ ਆਇਆ, ਇਹ ਕੋਈ ਕਮਜ਼ੋਰੀ ਨਹੀਂ ਹੈ। ਅਸੀਂ ਤੈਨੂੰ ਪਿਆਰ ਕਰਦੇ ਹਾਂ, ਤੇਰਾ ਪਰਿਵਾਰ, ਤੇਰੇ ਯਾਰ ਦੋਸਤ, ਤੇਰੇ ਚਾਹੁਣ ਵਾਲੇ ਜਿਹੜੇ ਕਦੇ ਤੈਨੂੰ ਮਿਲੇ ਵੀ ਨਹੀਂ, ਉਹ ਲੋਕ ਵੀ ਦੁਆਵਾਂ ਕਰ ਰਹੇ ਨੇ, ਉਹ ਵੀ ਉਡੀਕ 'ਚ ਨੇ, ਉਹ ਵੀ ਤੈਨੂੰ ਪਿਆਰ ਭੇਜ ਰਹੇ ਨੇ, ਇੱਕ ਚੁੱਪ ਫੌਜ ਵਾਂਗ ਜੋ ਤੇਰੇ ਨਾਲ ਖੜ੍ਹੀ ਆ। ਇਸ ਲਈ ਤੂੰ ਆਰਾਮ ਕਰ, ਰਾਜ਼ੀ ਹੋ, ਪਰ ਵਾਪਸ ਆ ਜਾ। ਮਾਈਕ ਤੇਰੀ ਆਵਾਜ਼ ਦੀ ਉਡੀਕ ਕਰ ਰਿਹਾ ਹੈ, ਭੀੜ ਤੇਰਾ ਨਾਮ ਪੁਕਾਰ ਰਹੀ ਹੈ। ਕਹਾਣੀ, ਤੇਰੀ ਕਹਾਣੀ ਜੋ ਸਿਰਫ ਤੂੰ ਹੀ ਪੂਰੀ ਕਰ ਸਕਦਾ ਹੈ। ਅਸੀਂ ਸਭ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਜਦ ਤੂੰ ਕੁੜਤਾ ਚਾਦਰਾ ਲਾ ਕੇ ਤਿਆਰ ਹੋਵੇਂ, ਵਾਪਸ ਆਵੇਂ, ਹੋਰ ਮਜ਼ਬੂਤ, ਹੋਰ ਨਿਡਰ, ਹੋਰ ਉੱਚੀ ਆਵਾਜ਼ ਨਾਲ। ਅਸੀਂ ਤੇਰੇ ਨਾਲ ਹਾਂ, ਹਰ ਸਾਹ 'ਚ, ਹਰ ਲੜਾਈ 'ਚ। ਵਾਪਸ ਆ ਜਾ ਸ਼ੇਰਾ, ਸਟੇਜ ਤੇਰੀ ਉਡੀਕ ਕਰ ਰਹੀ ਹੈ। ਪਿਆਰ ਨਾਲ, ਤੇਰੇ ਲੋਕ।